ਤੋਂ ਦੂਜੇ ਘਰ ਸਤਿਕਾਰਯੋਗ ਸਤਿਕਾਰਯੋਗ ਨਾਲ ਜੀ ਨੋ ਬਿੱਟ ਕੰਨ ਨਾ ਕੋਈ ਲਿਖ ਦੋ ਹੈ ਕਿ ਇਹ ਆ ਦੇ ਕਿ ਯੋ ਗਿਆ ਤੇ ਕਿ ਫੋਟੋ ਡਿਵਾਈਸ ਲੈ ਤੇਰੇ ਕੋਲ ਚੂਨੀ ਨੀ ਗੋਦੀ ਤੇ ਵੀਡੀਓ ਚ ਵੱਧਦੀ ਵਾਇਰ ਇਹ ਕਰ ਦੇ ਉਹ ਜਿਹੜਾ ਆ ਉਹ ਲੈ ਆਓ ਉਹ ਆ ਕੈਮਰਾ ਪਿੱਛੇ ਕਰਨ ਵਾਲੇ ਜੀ ਉਹ ਥੱਲੇ ਕਰ ਦੇ ਮੁਝੇ ਰਵੇਚਵਾਉਣਾ ਕੈਮਰਾ ਯਾਰ ਇਹਨੇ ਆ ਬਈ ਇੱਕ ਮਾਇ ਹਮੜਾ ਹਟਾਇਆ ਇਹਨੇ ਨਾ ਬਾਹਰ ਹੋ ਗਿਆ ਦੋ ਨਾ ਇਹ ਬਈ ਫੁੱਲਾਂ ਵਾਲਾ ਪੁੱਲ ਇਹਨੂੰ ਆ ਇਹਨਾਂ ਕਰੀਓ ਇਤੇ ਦਿਨੇ ਇੱਕ ਫਿਰੋਤੀ ਦੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ ਉਹਦੇ ਤਹਿਤ ਅਸੀਂ ਇੱਕ ਐਕਸਟਰਸ਼ਨ ਦਾ ਪਰਚਾ ਅੰਡਰ ਸੈਕਸ਼ਨ 308 2 ਔਰ 351 3 ਬੀ ਐਨ ਐਸ ਜਿਹੜਾ ਇਕੁਇਲੈਂਟ 384 506 ਆਈ ਪੀ ਸੀ ਦਾ ਹੁੰਦਾ ਐਫ ਆਈ ਆਰ ਨੰਬਰ 138 ਦਰਜ ਕੀਤਾ ਸੀਗਾ ਸਿਵਲ ਲਾਈਨਸ ਬਠਿੰਡੇ ਥਾਣੇ 'ਚ ਇਹ 16 ਤਰੀਕ ਨੂੰ ਜੀ ਜਿਹੜਾ ਮੁਦਈਆ ਨੂੰ ਆਰਾਊਂਡ ਦੁਪਹਿਰੇ 3 ਵਜੇ ਇੱਕ ਵਟਸਐਪ ਕਾਲ ਆਈ ਸੀਗੀ ਜਿਹਦੇ ਚ ਕਾਲਰ ਕਹਿ ਰਿਹਾ ਸੀ ਕਿ ਮੈਂ ਦਵਿੰਦਰ ਬੰਬੀਹਾ ਗਰੁੱਪ ਨੂੰ ਬਿਲੋਂਗ ਕਰਦਾ ਔਰ ਜਿਵੇਂ ਅ ਪਿੱਛੇ ਹਰਮਨ ਕੁਲਜੇ ਵਾਲੇ ਦਾ ਕਤਲ ਹੋਇਆ ਸੀ ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇਰਾ ਵੀ ਉਹੀ ਹਾਲ ਹੋਏਗਾ। ਤੋ ਵਿਕਟਮ ਨੇ ਜਦੋਂ ਸਾਨੂੰ ਰਿਪੋਰਟ ਕੀਤਾ ਤੇ ਅਸੀਂ ਜਿਹੜਾ ਮੈਂ ਤੁਹਾਨੂੰ ਐਫ ਆਈ ਆਰ ਨੰਬਰ ਦੱਸਿਆ ਉਹ ਅਸੀਂ ਪਰਚਾ ਦਰਜ ਕੀਤਾ ਤੇ ਦ ਹੋਲ ਕੇਸ ਸਿੰਸ ਇਟਸ ਅ ਵੈਰੀ ਸੀਰੀਅਸ ਕੇਸ ਤੇ ਐਸ ਪੀ ਡੀ ਇਹਨੂੰ ਲੀਡ ਕਰ ਰਹੀ ਸੀ ਸਾਰੀ ਤਫਤੀਸ਼ ਨੂੰ। ਇਹਨਾਂ ਨੇ ਡੀ ਐਸ ਪੀ ਸਿਟੀ 2 ਸਰਬਜੀਤ ਬਰਾੜ ਡੀ ਐਸ ਪੀ ਡੀ ਰਾਜੇਸ਼ ਐਸ ਐਚ ਓ ਸਿਵਲ ਲਾਈਨਸ ਔਰ CIA 1 ਦੀ ਟੀਮ ਨੂੰ ਇਸ ਕੇਸ 'ਚ ਲਾਇਆ ਸੀ ਤੇ ਸਾਡੀ ਟੀਮ ਨੇ ਟੈਕਨੀਕਲੀ ਔਰ ਹਿਊਮਨ ਇੰਟੇਲ ਸੇ ਕੰਮ ਕਰਦੇ ਹੋਏ ਇਹਦੇ 'ਚ ਦੋ ਜਿਹੜੇ ਦੋਸ਼ੀ ਐ ਇਹਨਾਂ ਨੂੰ ਨਾਮਜ਼ਦ ਕੀਤਾ ਇੱਕ ਦਾ ਨਾਮ ਹੈ ਜੀ ਪਰਮਿੰਦਰ ਸਿੰਘ ਉਰਫ ਬੋਲੂ ਇਹ ਗਿੱਦੜਬਾਹ ਮੁਕਸਰ ਸਾਹਿਬ ਦਾ ਰਹਿਣ ਵਾਲਾ ਹੈ ਔਰ ਜਿਹੜਾ ਦੂਜਾ ਦੋਸ਼ੀ ਐ ਉਹਦਾ ਨਾਮ ਹੈ ਸੁਸ਼ੀਲ ਕੁਮਾਰ ਉਰਫ ਟਿਕੋਲ ਇਹ ਰਹਿਣ ਵਾਲਾ ਹੈਗਾ ਜੀ ਚਟਾਲਾ ਜ਼ਿਲ੍ਹਾ सिरसा ਹਰਿਆਣਾ ਦਾ ਸੋ ਇਹਨਾਂ ਨੂੰ CIA 1 ਦੀ ਟੀਮ ਨੇ 18 ਤਰੀਕ ਨੂੰ ਨਹਿਰ ਪਟੜੀ ਫਿੰਡ ਗੋਬਿੰਦਪੁਰਾ ਨੂੰ ਜਾਂਦੇ ਰਸਤੇ ਤੋਂ ਗ੍ਰਫਤਾਰ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ 32 ਬੋਹ ਦੇਸੀ ਅਲੋਂਗ ਵਿਦ 4 ਲਾਈਵ ਰਾਉਂਡਸ ਬਰਾਮਦ ਹੋਈ ਹੈ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਇਹ ਜਿਹੜੇ ਦੋਨੋਂ ਅਕਿਊਜ਼ਡ ਹੈ ਇਹਨਾਂ ਨੇ ਮੁਦਈ ਦੇ ਘਰ ਦੇ ਗੇਟ ਤੇ ਫਾਇਰਿੰਗ ਕਰਨੀ ਸੀ ਉਹਨੂੰ ਇੰਟੀਮਿਡੇਟ ਕਰਨ ਲਈ ਔਰ ਇਹਨਾਂ ਦੇ ਇੱਕ ਸ਼ਾਪ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ ਵਟਸਐਪ ਕਾਲ ਕੀਤੀ ਸੀ ਮੁਦਈ ਨੂੰ ਉਹ ਵੀ ਰਿਕਵਰ ਹੋ ਗਿਆ ਔਰ ਜਿਹੜਾ ਇਹਨਾਂ ਚੋਂ ਇੱਕ ਦੋਸ਼ੀ ਹੈ ਜੀ ਪਰਮਿੰਦਰ ਸਿੰਘ ਇਹ ਜਿਹੜਾ ਵਿਕਟਿਮ ਹੈ ਉਹਦੇ ਨਾਲ 2-3 ਸਾਲ ਪਹਿਲਾਂ ਦੋ ਸੌਰੀ 2-3 ਮਹੀਨੇ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ ਸੋ ਇਹਨੂੰ ਪਤਾ ਸੀ ਵੀ ਇਹਨੇ ਕੋਈ ਪ੍ਰਾਪਰਟੀ ਜੋ ਇਹਦੇ ਕੋਲ ਕੈਸ਼ ਹੈ ਜਾਂ ਇਨਕਮ ਕਿੰਨੀ ਹੈ ਇਸ ਕਰਕੇ ਇਹਨੇ ਪਲਾਨ ਕਰਕੇ ਸੁਸ਼ੀਲ ਕੁਮਾਰ ਉਫਟਕੋਲ ਦੇ ਨਾਲ ਇਹ ਸਾਰੀ ਸਾਜਿਸ਼ ਰਚੀ ਔਰ ਇਸ ਤਰ੍ਹਾਂ ਇਹਨੂੰ ਐਕਸਟਰਸ਼ਨ ਕਾਲ ਕਰਕੇ ਡਰਾਇਆ ਔਰ ਇਹਨਾਂ ਦੋਨਾਂ ਹੀ ਅਕਿਊਜ਼ ਤੇ ਜੀ ਕ੍ਰਿਮੀਨਲ ਹਿਸਟਰੀ ਹੈ ਜਿਹੜਾ ਪਰਮਿੰਦਰ ਸਿੰਘ ਉਸ ਗੋਲੂ ਹੈ ਇਹਦੇ ਤੇ ਪੁਰਾਣੇ ਦੋ ਪਰਚੇ ਹੈ ਇੱਕ 307 ਦਾ ਪਰਚਾ ਹੈ ਇਹਦੇ ਤੇ ਸਿਰਸਾ ਚ ਹੈਗਾ ਔਰ ਇੱਕ 336 506 148 149 ਦਾ ਗਿੱਦਰ ਬਾਹੇ ਦਾ ਹੈਗਾ 2016 ਦਾ ਜਿਸ ਕੇਸ ਚ ਇਹ ਪ੍ਰੋਕਲੇਮਡ ਅਫੈਂਡਰ ਹੈ ਪੀਓ ਹੈ ਔਰ ਜਿਹੜਾ ਸੁਸ਼ੀਲ ਕੁਮਾਰ ਉਸ ਟਿਕੋਲੇ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ ਵਿਚ ਇਨਕਲੂਡਸ ਟੂ ਆਰਮਜ਼ਰ ਕੇਸਸ ਦੋ ਸਦਰ ਡੱਬ ਵਾਲੀ ਦੇ ਹੈ ਤੇ ਇੱਕ ਤਾਰਨਾ ਸੰਗ੍ਰਹਿ ਤਿੰਨੋਂ ਹਰਿਆਣੇ ਦੇ ਪਰਚੇ ਇੱਕ ਲੜਾਈ ਝਗੜੇ ਦਾ ਦੋ ਆਮ ਜਾਗਦੇ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਕਿ ਐਕਸਟਰੈਸ਼ਨ ਕੇਸ ਟ੍ਰੇਸ ਕੀਤਾ ਜਿਨ੍ਹਾਂ ਨੇ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਕਰ ਸਕਦੇ ਸੀ ਫੈਸਲੈਂਡੀ ਆਰਟ ਕਿੰਨੇ uh, ਜਿਹੜਾ ਜੀ ਸੁਸ਼ੀਲ ਕੁਮਾਰ ਹੈ ਇਹਦਾ ਅਸੀਂ ਦੇਖਾਂਗੇ ਜਿਹੜਾ ਪਰਮਿੰਦਰ ਹੈ ਉਹ ਤਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਤਾਂ ਨਹੀਂ ਪਤਾ ਲੱਗਿਆ ਬਟ ਇਹ ਦੂਜੇ ਦੀ ਕ੍ਰਿਮੀਨਲ ਹਿਸਟਰੀ ਜ਼ਿਆਦਾ ਹੈ ਸੋ ਇਹ ਅਸੀਂ ਵੈਰੀਫਾਈ ਕਰਾਂਗੇ ਕਿੰਨਾ ਕਿਦਾ ਉਸ ਗਰੁੱਪ ਦੇ ਨਾਲ ਰੋਲ ਹੈ ਮਤਲਬ ਪਰਮਿੰਦਰ ਜਿਹੜਾ ਪਹਿਲਾ ਆਰੋਪੀ ਸੀਗਾ ਪਹਿਲਾਂ ਦੋ ਪਰਚੇ ਸੀ ਪੀਓ ਸੀਗਾ ਜਦੋਂ ਇਸ ਵਿਅਕਤੀ ਨੇ ਉਹਨੂੰ ਕੰਮ ਤੇ ਰੱਖਿਆ ਉਹ ਵੀ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਇਹ ਬੰਦਾ ਦਾ ਰੱਖ ਰਿਹਾ ਸੁਪਰਵਾਈਜ਼ਰ ਰੱਖਿਆ ਤੁਸੀਂ ਦੱਸੋ ਕਿ ਉਹ ਰਿਚਮ ਮੈਨੇਜਿੰਗ ਨੇ ਰੱਖਿਆ ਹੋਇਆ ਸੀ ਇਹਨੂੰ ਤੇ ਲੱਗਦਾ ਨਹੀਂ ਪਹਿਲੇ ਉਹ ਇਹਨੂੰ ਥੋੜੇ ਵੈਰੀਫਿਕੇਸ਼ਨ ਕਰਨ ਦੇ ਲਈ ਮਾਦੇਮ ਰੱਖਿਆ ਸੀਗਾ ਉਹਦੇ ਕੋਲ ਪੀਓ ਵੀ ਹੈਗਾ ਉਹ ਇਹ ਇਹ ਤਾਂ ਜੀ ਹੁਣ ਸਾਨੂੰ ਜਦੋਂ ਇਹਨੂੰ ਫੜਿਆ ਇਹਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਚੈੱਕ ਕੀਤੀ ਉਦੋਂ ਪਤਾ ਲੱਗਿਆ ਬਟ ਐਸੇ ਸਾਰਿਆਂ ਲਈ ਇੱਕ ਲਰਨਿੰਗ ਹੈ ਕਿ ਕਈ ਵਾਰੀ ਅਸੀਂ ਕਿਸੇ ਨੂੰ ਰੱਖਦੇ ਆ ਤਾਂ ਉਹਦੀ ਕੀ ਕ੍ਰਿਮੀਨਲ ਹਿਸਟਰੀ ਹੈ ਨਹੀਂ ਪਤਾ ਹੁੰਦੀ ਬਿਜ਼ਨਸ ਕਮਿਊਨਿਟੀ ਆ ਜਾਂ ਪ੍ਰਾਈਵੇਟ ਸਿਟੀਜ਼ਨਸ ਦਾ ਦੋਨੋਂ ਬਿਜ਼ਨਸ ਤੋਂ ਹੈਗੀ ਸੀ ਰਿਚ ਵੀ ਰੱਖਿਆ ਸੀ ਸੋਰੀ ਦੋਨੋਂ ਬਿਜ਼ਨਸ ਵਿੱਚ ਦੇਖੀ ਤਾਂ ਫਿਰ ਲਾਸਟ 2011 ਤੋਂ 2014 16 17 ਉਸ ਕੋਈ ਕੋਈ ਗੁਪਨਾ ਮਿਲੇ ਇਹ ਸਾਰੀ ਚੀਜ਼ਾਂ ਜੀ ਹਰੇ ਬਹੁਤ ਹੀ ਪ੍ਰੀਲੀਮਨਰੀ ਹੈ ਮੇਰੇ ਲਈ ਕਮੈਂਡ ਕਰਨ ਲਈ ਅਸੀਂ ਇੱਕ ਵਾਰੀ ਰਿਮਾਂਡ ਲੈ ਲਈਏ ਫਿਰ ਇਹ ਕਲੀਅਰ ਕਰਾਂਗੇ ਬਾਜੀ ਆਮ ਕੋਚੀਆ ਨਾਲ ਮਾਰਾ ਜੀ ਉਹ ਤੁਹਾਨੂੰ ਦੇ ਹੋਰ ਵੀ ਨਾ ਮਾਰਾ ਸੀ ਜੇ ਪਹਿਲਾ ਫੜਿਆ ਤੁਹਾਨੂੰ ਏ ਤਾਂ ਜੀ ਮੈਂ ਹਲੇ ਨਹੀਂ ਦੱਸ ਸਕਦੀ ਬਿਕੋਜ਼ ਇਟ ਇਜ਼ ਅ ਨਿਊ ਨਿਊ ਕੇਸ ਬਟ ਜਿਹੜਾ ਮੁੱਦਾ ਇਹਨੋਂ ਉਹਨਾਂ ਨੇ ਫੋਨ ਤੇ ਦੱਸਿਆ ਮੈਂ ਤਾਂ ਤੁਹਾਨੂੰ ਉਹੀ ਦੱਸ ਰਹੀਆਂ ਵੀ ਹੀ ਗੇਵ ਰੈਫਰੈਂਸ ਟੂ 댓 ਕੇਸ ਵੀ ਜੇ ਤੂੰ ਸਾਨੂੰ ਨਹੀਂ ਪੈਸੇ ਦਿੰਦੇ ਤਾਂ ਤੇਰਾ ਉਹੀ ਹਾਲ ਕਰਾਂਗੇ ਸਰੋਤੀ ਜੀ ਆਈ ਡੋਨਟ ਵਾਂਟ ਟੂ ਰਿਵੀਲ ਬਟ ਕਿਉਂਕਿ ਔਨ ਦਾ ਰਿਕੁਐਸਟ ਆਫ ਦਾ ਵਿਕਟਮ ਇਹਨਾਂ ਨੇ ਕਿਹਾ ਕਿ ਅਸੀਂ ਸੁਪਰਵਾਈਜ਼ਰ ਹੋ ਸਕਦੇ ਹਾਂ ਉਸ ਦਾ ਬਦਲਾ ਲੈਣਗੇ ਇਸ ਤਰ੍ਹਾਂ ਕਰੇ ਜਾਂ ਇਹ ਅਲੇ ਕੰਮ ਕਰ ਰਹੇ ਹੁੰਦੇ ਅ ਦੇਖੋ ਜੀ ਜੋ ਸਾਨੂੰ ਮਦਈ ਨੇ ਦੱਸਿਆ ਹੈ ਕੋਈ ਲੜਾਈ ਝਗੜੇ ਦੇ ਨੋਟ ਤੇ ਨਹੀਂ ਹਟਾਇਆ ਗਿਆ ਸੀ ਬਟ ਲੋਕੀ ਰੰਜਿਸ਼ ਰੱਖਦੇ ਉਹਨੂੰ ਪਤਾ ਸੀ ਵੀ ਉਹ ਕਿੰਨਾ ਕਿੰਨਾ ਉਹਦੇ ਕੋਲ ਪੈਸਾ ਹੈ ਐਸੈਟ ਸੋ ਇਹ ਸਾਨੂੰ ਹੁਣ ਤੱਕ ਪਤਾ ਲੱਗਿਆ ਤੁਸੀਂ ਆਪਣੀਆਂ ਜ਼ਿਕਰ ਕਰ ਰਹੇ ਹੋ ਜੀ ਕੀ ਜਿਹੜਾ ਹੈਗਾ ਕਿਉਂਕਿ ਜਿਸ ਦਾ ਕ੍ਰਿਮੀਨਲ ਰਿਕਾਰਡ ਹੈ ਇਹਦੇ ਬੰਦੇ ਨੂੰ ਰਿਕਵਰੀ ਵਾਸਤੇ ਰੱਖਿਆ ਕਿ ਫਰਾਨਾਜ਼ ਦਾ ਕੰਮ ਸੀ ਇਹਨਾਂ ਦਾ ਕਿ ਮੈਂ ਰੀਵਿਲ ਨਹੀਂ ਕਰ ਸਕਦੀ ਜੀ ਡੈਫੀਨਿਟਲੀ ਇਜ਼ ਅ ਬਿਜ਼ਨਸਮੈਨ ਬਟ ਪਾਰਟਿਕੂਲਰਲੀ ਅਸੀਂ ਸਿਕਿਉਰਟੀ ਰੀਜ਼ਨਸ ਕਰਕੇ ਮੈਂ ਰੀਵਿਲ ਨਹੀਂ ਕਰਨਾ ਚਾਹੁੰਦੀ ਕਾਲ ਲੈਣਾਂ ਦੀ ਜਿਹੜੀ ਡੀਲਿੰਡ ਹੈ ਕਾਲ ਕੀਤੀ ਉਹਦੋਂ ਤੇ ਦਾ ਕਿੰਨਾ ਟਾਈਮ ਦਾ ਫਰਕ ਹੈ ਕਾਲ ਲੈਣਾਂ ਨੇ ਕੀਤੀ ਹੈ ਜੀ 16 ਤਰੀਕ ਨੂੰ ਔਰ ਅੱਜ 19 ਹੋ ਗਈ ਤੇ ਅੱਜ ਦੋ ਦਿਨਾਂ ਦਾ ਫਰਕ ਹੈ ਮੈਂ ਕਿਹੜੀ ਮੁਕੀਏ ਪੜਿਆ ਤੁਸੀਂ ਕਾਲ ਕਰਦੇ ਹੋ ਉਹਨਾਂ ਨਾਲ ਲੈਣਾ ਪੈਂਦਾ ਹੈ ਕੁਨਦਰ ਇੱਕ ਜੋ ਮੈਨੂੰ ਪਤਾ ਲੱਗਿਆ ਬਠਿੰਡਾ ਨੂੰ ਬਿਲੋਂਗ ਕਰਦਾ ਸੀ ਜਿਹੜਾ ਫਰੀਦਕੋਟ ਜੇਲ੍ਹ ਦਾ ਹੈਗਾ ਬਟ ਹਲੇ ਮੈਂ ਇਹ ਤੋਂ ਲਿੰਕ ਕਰੰਟਲੀ ਮੇਰੇ ਕੋਲ ਕੋਈ ਪੁਖਤਾ ਸਬੂਤ ਨਹੀਂ ਹੈ ਥੈਂਕ ਯੂ ਔਫੀਰ ਕਾਉਂਡ ਹੈ ਇੱਕ ਗਵਿੰਦਪੁਰਾ ਬਰਾਤ ਚੁਰਾ ਇਹਨੂੰ 18 ਦੇ ਵਿੱਚ ਪੜੀ ਗਈ ਸੀਗੀ ਨਹਿਰ ਦੇ ਉੱਪਰੋਂ ਪਿੰਚਾਰ ਬਰਸੇ ਕਹਿੰਦੇ ਗਵਿੰਦਪੁਰ ਦੇ ਉਹ ਵੀ ਸੀਗੇ ਹੀ ਬੰਦੇ ਉਹ ਹੀ ਲਾਇਆ ਦੀ ਬਟਦੀ ਸੀ ਆਈ.ਜੀ. ਨੇ ਚਾਰਜ ਨੂੰ ਪੁੱਛਿਆ

ਦੋ ਦੂਜਾ ਬੰਦਾ ਜਿਹੜਾ ਨਾਲ ਸੀ ਇਹਦੇ ਹੋਇਆ ਇਹੋ ਫਿਰ ਕੰਦਾ ਨਾ ਕਿਉਂਕਿ ਬੋਲੀਆਂ ਦੋ ਆ ਗਈ। ਹੋਰ ਇੱਕ ਆ ਇਹ ਦੇਖ। ਕੀ ਹੋ ਗਿਆ? ਜਿੱਕੇ ਫੋਟੋ ਚ ਵਾਜਦੇ ਨੇ ਤੇਰੇ ਵਰਗੇ ਚੀਉ ਨਹੀਂ ਗੋਣਦੇ। ਇਹ ਵੀਡੀਓ ਚ ਵਾਜਦੇ ਵਾਜਦੇ। ਹੋ ਗਿਆ। ਹੋ ਗਿਆ ਨਾ। ਹੋ ਲਓ। ਓਏ ਅਬ ਕੈਮਰੇ ਪਿੱਛੇ ਕਰਨ ਵਾਲੇ ਜੀ ਪੂਰਾ ਥੱਲੇ ਕਰ ਦੇ। ਮੁਰੇ ਦਾ ਵਿੱਚ ਮਾਰਨਾ ਕੈਮਰਾ ਯਾਰ ਚਾਰ ਆ ਇਹਦੇ ਟੈਂਸ਼ਨ ਹੋ ਗਿਆ ਤੇ 35 ਦਾ ਮੋੜ ਕਿਵੇਂ ਆ ਭਾਈ ਇੱਕ ਮਾੜਾ ਯਾ ਹੱਡ ਪਾਇਆ ਵਧੀਆ ਇਹ ਨਾਲ ਬਾਹਰ ਹੋ ਗਿਆ ਦੋ ਨਾ ਇਹ ਭਾਈ ਭੁੱਲਾਂ ਵਾਲਾ ਪੁਲ ਲਈ ਨਿਉ ਆਇਨਾ ਕਰਦੇ ਹੋ ਸ ਤੁਹਾਨੂੰ ਬੁਲੰਦ ਹੈ ਕਿ ਬਠਿੰਡਾ ਪੁਲਿਸ ਨੇ ਬੀਤੇ ਦਿਨ ਇੱਕ ਫਿਰੋਤੀ ਦੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ ਉਹਦੇ ਤਹਿਤ ਅਸੀਂ ਇੱਕ ਐਕਸਟਰਸ਼ਨ ਦਾ ਪਰਚਾ ਅੰਡਰ ਸੈਕਸ਼ਨ 308 2 ਔਰ 351 3 ਬੀ ਐਨ ਐਸ ਜਿਹੜਾ ਇਕੁਇਵਲੈਂਟ 384 506 ਆਈ ਪੀ ਸੀ ਦਾ ਹੁੰਦਾ ਐਫ ਆਈ ਆਰ ਨੰਬਰ 138 ਦਰਜ ਕੀਤਾ ਸੀਗਾ ਸਿਵਲ ਲਾਈਨਸ ਬਠਿੰਡੇ ਥਾਣੇ 'ਚ ਇਹ 16 ਤਰੀਕ ਨੂੰ ਜੀ ਜਿਹੜਾ ਮਦਈਆ ਨੂੰ ਆਰਾਊਂਡ ਦੁਪਹਿਰੇ 3 ਵਜੇ ਇੱਕ WhatsApp ਕਾਲ ਆਈ ਸੀਗੀ ਜਿਹਦੇ ਚ ਕਾਲਰ ਕਹਿ ਰਿਹਾ ਸੀ ਕਿ ਮੈਂ ਦਵਿੰਦਰ ਬੰਬੀਹਾ ਗਰੁੱਪ ਨੂੰ ਬਿਲੋਂਗ ਕਰਦਾ ਔਰ ਜਿਵੇਂ ਪਿੱਛੇ ਹਰਮਨ ਕੁਲਚੇ ਵਾਲੇ ਦਾ ਕਤਲ ਹੋਇਆ ਸੀ ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇਰਾ ਵੀ ਉਹੀ ਹਾਲ ਹੋਏਗਾ। ਤੋ ਵਿਕਟਿਮ ਨੇ ਜਦੋਂ ਸਾਨੂੰ ਰਿਪੋਰਟ ਕੀਤਾ ਤੇ ਅਸੀਂ ਜਿਹੜਾ ਮੈਂ ਤੁਹਾਨੂੰ FIR ਨੰਬਰ ਦੱਸਿਆ ਉਹ ਅਸੀਂ ਪਰਚਾ ਦਰਜ ਕੀਤਾ। ਤੇ 어더 ਹੋਲ ਕੇਸ ਸਿンス ਇਟਸ ਅ ਵੈਰੀ ਸੀਰੀਅਸ ਕੇਸ ਤੇ ਐਸਪੀਡੀ ਇਹਨੂੰ ਲੀਡ ਕਰ ਰਹੀ ਸੀ ਸਾਰੀ ਤਫਤੀਸ਼ ਨੂੰ ਇਹਨਾਂ ਨੇ ਡੀਐਸਪੀ ਸਿਟੀ 2 ਸਰਬਜੀਤ ਬਰਾੜ ਡੀਐਸਪੀਡੀ ਰਾਜੇਸ਼ ਐਸਐਚਓ ਸਿਵਲ ਲਾਈਨਸ ਔਰ ਸੀਆਈਏ 1 ਦੀ ਟੀਮ ਨੂੰ ਇਸ ਕੇਸ ਤੇ ਲਾਇਆ ਸੀ ਤੇ ਸਾਡੀ ਟੀਮ ਨੇ ਟੈਕਨੀਕਲੀ ਔਰ ਹਿਊਮਨ ਇੰਟੇਲ ਸੇ ਕੰਮ ਕਰਦੇ ਹੋਏ ਇਹਦੇ ਚ ਦੋ ਜਿਹੜੇ ਦੋਸ਼ੀ ਐ ਇਹਨਾਂ ਨੂੰ ਨਾਮਜ਼ਦ ਕੀਤਾ ਇੱਕ ਦਾ ਨਾਮ ਹੈ ਜੀ ਪਰਮਿੰਦਰ ਸਿੰਘ ਉਸ ਗੋਲੂ ਇਹ ਗਿੱਦੜ ਬਹਾਸ ਮੁਖਸਰ ਸਾਹ ਦਾ ਰੈਂਡ ਵਾਲਾ ਹੈ ਔਰ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਮ ਹੈ ਸੁਸ਼ੀਲ ਕੁਮਾਰ ਉਰਫ ਇਕੋਲ ਇਹ ਰੈਂਡ ਵਾਲਾ ਹੈਗਾ ਜੀ ਚਟਾਲਾ ਜ਼ਿਲ੍ਹਾ सिरसा ਹਰਿਆਣਾ ਦਾ ਸੋ ਇਹਨਾਂ ਨੂੰ ਸੀਆਈਏ 1 ਦੀ ਟੀਮ ਨੇ 18 ਤਰੀਕ ਨੂੰ ਨਹਿਰ ਪਟੜੀ ਪਿੰਡ ਗੋਬਿੰਦਪੁਰਾ ਨੂੰ ਜਾਂਦੇ ਰਸਤੇ ਤੋਂ ਗ੍ਰਫਤਾਰ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ 32 ਬੋਹ ਦੇਸੀ ਅਲੋਂਗ ਵਿਦ 4 ਲਾਈਵ ਰਾਉਂਡਸ ਬਰਾਮਦ ਹੋਈਏ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਇਹ ਜਿਹੜੇ ਦੋਨੋਂ ਕਿਊਜ਼ਡ ਹੈ ਇਹਨਾਂ ਨੇ ਮਦਈ ਦੇ ਘਰ ਦੇ ਗੇਟ ਤੇ ਫਾਇਰਿੰਗ ਕਰਨੀ ਸੀ ਉਹਨੂੰ ਇੰਟੀਮੀਡੇਟ ਕਰਨ ਲਈ ਔਰ ਇਹਨਾਂ ਦੇ ਇੱਕ ਸ਼ਾਬ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ ਵਟਸਐਪ ਕਾਲ ਕੀਤੀ ਸੀ ਮਦਈ ਨੂੰ ਉਹ ਵੀ ਰਿਕਵਰ ਹੋ ਗਿਆ ਔਰ ਜਿਹੜਾ ਇਹਨਾਂ ਚੋਂ ਇੱਕ ਦੋਸ਼ੀ ਹੈ ਜੀ ਪਰਮਿੰਦਰ ਸਿੰਘ ਇਹ ਜਿਹੜਾ ਵਿਕਟਿਮ ਹੈ ਉਹਦੇ ਨਾਲ 2-3 ਸਾਲ ਪਹਿਲਾਂ ਦੋ ਸੌਰੀ ਦੋ-ਤਿੰਨ ਮਹੀਨੇ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ ਸੋ ਇਹਨੂੰ ਪਤਾ ਸੀ ਵੀ ਇਹਨੇ ਕੋਈ ਪ੍ਰੋਪਰਟੀ ਜੋ ਹੈ ਤੇ ਕੋਈ ਕਿਆਸ਼ ਹੈ ਜਾਂ ਇਨਕਮ ਕਿੰਨੀ ਹੈ ਇਸ ਕਰਕੇ ਇਹਨੇ ਪਲਾਨ ਕਰਕੇ सुशील ਕੁਮਾਰ ਉਫ ਟਖੋਲ ਦੇ ਨਾਲ ਇਹ ਸਾਰੀ ਸਾਜਿਸ਼ ਰਚੀ ਔਰ ਇਸ ਤਰ੍ਹਾਂ ਇਹਨੂੰ ਐਕਸਟਰਸ਼ਨ ਕਾਲ ਕਰਕੇ ਡਰਾਇਆ ਔਰ ਇਹਨਾਂ ਦੋਨਾਂ ਹੀ ਅਕਿਊਜ਼ ਤੇ ਜੀ ਕ੍ਰਿਮੀਨਲ ਹਿਸਟਰੀ ਹੈ ਜਿਹੜਾ ਪਰਮਿੰਦਰ ਸਿੰਘ ਉਫ ਗੋਲੂ ਹੈ ਇਹਦੇ ਤੇ ਪੁਰਾਣੇ ਦੋ ਪਰਚੇ ਹੈ ਇੱਕ 307 ਦਾ ਪਰਚਾ ਹੈ ਤੇ ਤੇ ਸਿਰਸਾ ਚ ਹੈਗਾ ਔਰ ਇੱਕ 336 506 148 149 ਦਾ ਗਿੱਦਰ ਬਾਏ ਦਾ ਹੈਗਾ 2016 ਦਾ ਜਿਸ ਕੇਸ ਚ ਇਹ ਪ੍ਰੋਕਲੇਮਡ ਆਫੈਂਡਰ ਹੈ ਪੋ ਹੈ ਔਰ ਜਿਹੜਾ ਸੁਸ਼ੀਲ ਕੁਮਾਰ ਉਸ ਦੇ ਕੋਲ ਹੈ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ ਵਿਚ ਇਨਕਲੂਡਸ ਟੂ ਆਰਮਜ਼ੈਕ ਕੇਸਸ ਦੋ ਸਦਰ ਡੱਬ ਵਾਲੀ ਦੇ ਤੇ ਇੱਕ ਥਾਣਾ ਸੰਗਰੀਆ ਤਿੰਨੋਂ ਹਰਿਆਣੇ ਦੇ ਪਰਚੇ ਇੱਕ ਲੜਾਈ ਝਗੜੇ ਦਾ ਦੋ ਆਰਮਜ਼ੈਕ ਦੇ ਤੋ ਇਸ ਤਰ੍ਹਾਂ ਸਾਡੀ ਟੀਮ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇੱਕ ਐਕਸਟਰੈਕਸ਼ਨ ਕੇਸ ਟ੍ਰੇਸ ਕੀਤਾ ਜਿਨ੍ਹਾਂ ਨੇ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਕਰ ਸਕਦੇ ਸੀ ਫੈਸਲੈਂਡੀ ਆਰਚ ਮੈਮ ਇਹ ਜੀ ਗੱਲ ਕਰੀਏ ਇਹਨਾਂ ਦੇ ਲੈਕਪਾਸ ਸੋਰੀ ਵਨ ਮੋਰ ਥਿੰਗ ਪਿਸਟਲ ਵੀ ਰਿਕਵਰ ਹੋਈ ਹੈ ਮੋਬਾਈਲ ਵੀ ਔਰ ਇੱਕ ਮੋਟਰਸਾਈਕਲ ਵਿਦਆਊਟ ਨੰਬਰੀ ਇਹ ਰਿਕਵਰੀ ਇਸ ਕੇਸ ਇਨ ਇਹ ਜਮ ਕਦਮੀ ਹਰਿਆਣੇ ਦੀ ਨਹੀਂ ਜੀ ਹਰਿਆਣੇ ਚ ਐਕਟਿਵ ਸੀ ਜਾਂ ਪੰਜਾਬ ਸੀਗੇ ਇਹਨਾਂ ਦਾ ਜੀ ਇੱਕ ਦੋਸ਼ੀ ਹੈ ਹੀ ਹਰਿਆਣੇ ਨੂੰ ਬਿਲੋਂਗ ਕਰਦਾ ਹੈ ਔਰ ਯੈਸ ਜਿਹੜਾ ਪਰਮਿੰਦਰ ਉਹਦੇ ਤੇ ਵੀ ਇੱਕ ਪਰਚਾ ਸਿਰਸੇ ਹੈਗਾ ਬਟ ਇਹ ਤਾਂ ਫੇਸ ਤੋਂ ਬਤਾ ਰਿਹਾ ਰਿਮਾਂਡ ਲੈ ਕੇ ਪਤਾ ਲੱਗੇਗਾ ਕਿੰਨੇ ਐਕਟਿਵ ਇਸ ਸਾਈਡ ਸੀ ਕਿਉਂਕਿ ਅਡਜੋਇਨਿੰਗ ਹੈ ਏਰੀਆ ਇਹ ਨਵਿੰਦਰ ਗੁਪਤਰ ਨਾਲ ਹੈ ਜਾਂ ਉਹਨਾਂ ਦਾ ਨਾਂ ਹੀ ਵਰਤ ਰਹੇ ਸੀ ਜਿਹੜਾ ਜੀ ਸੁਸ਼ੀਲ ਕੁਮਾਰ ਹੈ ਇਹਦਾ ਅਸੀਂ ਦੇਖਾਂਗੇ ਜਿਹੜਾ ਪਰਮਿੰਦਰ ਹੈ ਉਹ ਤਾਂ प्रिलिमिनरी इन्वेस्टिगेशन ਚ ਤਾਂ ਨਹੀਂ ਪਤਾ ਲੱਗਿਆ ਬਟ ਇਹ ਦੂਜੇ ਦੀ ਕ੍ਰਿਮੀਨਲ ਹਿਸਟਰੀ ਜ਼ਿਆਦਾ ਹੈ ਸੋ ਇਹ ਅਸੀਂ ਵੈਰੀਫਾਈ ਕਰਾਂਗੇ ਕਿੰਨਾ ਕਿਦਾ ਉਸ ਗਰੁੱਪ ਦੇ ਨਾਲ ਰੋਲ ਹੈ ਮੈਂ ਪਰਮਿੰਦਰ ਹੈ ਜਿਹੜਾ ਪਹਿਲਾ ਆਰੋਪੀ ਸੀਗਾ ਪਹਿਲੇ ਦੋ ਪਰਚੇ ਸੀ ਪੀਓ ਸੀਗਾ ਜਦੋਂ ਇਸ ਵਿਅਕਤੀ ਨੇ ਉਹਨੂੰ ਕੰਮ ਤੇ ਰੱਖਿਆ ਉਹ ਵੀ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਇਹ ਬੰਦਾ ਨਾਲ ਰੱਖ ਰਿਹਾ ਸੁਪਰਵਾਈਜ਼ਰ ਰੱਖਿਆ ਤੁਸੀਂ ਦੱਸੋ ਕਿ ਕੋ ਰਿਚਮ ਮੈਨਾ ਜਿਹਨੇ ਰੱਖਿਆ ਹੋਇਆ ਸੀ ਇਹਨੂੰ ਇਹ ਲੱਗਦਾ ਨਹੀਂ ਪਹਿਲੇ ਉਹ ਇਹਨੂੰ ਥੋੜੇ ਵੈਰੀਫਿਕੇਸ਼ਨ ਕਰਨੀ ਦੇਨੇ ਮਾਦਮ ਰੱਖਿਆ ਸੀਗਾ ਉਹਦੇ ਪੀਓ ਵੀ ਹੋਏਗਾ ਉਹ ਇਹ ਇਹ ਤਾਂ ਜੀ ਹੁਣ ਸਾਨੂੰ ਜਦੋਂ ਇਹਨੂੰ ਫੜਿਆ ਇਹਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਚੈੱਕ ਕੀਤੀ ਉਦੋਂ ਪਤਾ ਲੱਗਿਆ ਬਟ ਐਸੇ ਸਾਰਿਆਂ ਲਈ ਇੱਕ ਲਰਨਿੰਗ ਹੈ ਕਿ ਕਈ ਵਾਰੀ ਅਸੀਂ ਕਿਸੇ ਨੂੰ ਰੱਖਦੇ ਆ ਤਾਂ ਉਹਦੀ ਕੀ ਕ੍ਰਿਮੀਨਲ ਹਿਸਟਰੀ ਹੈ ਨਹੀਂ ਪਤਾ ਹੁੰਦੀ ਬਿਜ਼ਨਸ ਕਮਿਊਨਿਟੀ ਆ ਜਾਂ ਪ੍ਰਾਈਵੇਟ ਸਿਟੀਜ਼ਨਸ ਦਾ ਦੋਨੋਂ ਬਿਜ਼ਨਸ ਵਿੱਚ ਰੱਖਿਆ ਹੈ ਸੌਰੀ ਦੋਨੋਂ ਬਿਜ਼ਨਸ ਵਿੱਚ ਦੇਖਿਆ ਕਿ ਫਿਰ ਲਾਸਟ 2011 ਤੋਂ 2014 16 17 ਵਿੱਚ ਐਕਟਿਵ ਸੀਗੀ ਉਸ ਤੋਂ ਅਚਾਨਕ 2024 ਚ ਹੋ ਗਿਆ ਤਾਂ ਉਤਪਤੀ ਕੋਈ ਉਪਨ ਨਿਲੇ ਇਹ ਸਾਰੀ ਚੀਜ਼ਾਂ ਜੀ ਹਲੇ ਬਹੁਤ ਹੀ ਪ੍ਰੀਲੀਮਨਰੀ ਹੈ ਮੇਰੇ ਲਈ ਕਮੈਂਡ ਕਰਨ ਲਈ ਅਸੀਂ ਇੱਕ ਵਾਰੀ ਰਿਮਾਂਡ ਲੈ ਲਈਏ ਫੇਰ ਇਹ ਕਲੀਅਰ ਕਰਾਂਗੇ ਹਾਂ ਜੀ ਹਾਂ ਬਿਲਕੁਲ ਠੀਕ ਹੈ ਜੀ ਮਾਲਾ ਜੀ ਉਹ ਤੁਹਾਨੂੰ ਦੇ ਹੋਰ ਵੀ ਮਾਲਾ ਜੀ ਨੇ ਪਹਿਲਾਂ ਪੜਿਆ ਇਹ ਤਾਂ ਜੀ ਮੈਂ ਹਲੇ ਨਹੀਂ ਦੱਸ ਸਕਦੀ बिकॉज ਇਟ ਇਜ਼ ਅ ਨਿਊ ਨਿਊ ਕੇਸ ਬਟ ਜਿਹੜਾ ਮੁੱਦਾ ਇਹਨੂੰ ਉਹਨਾਂ ਨੇ ਫੋਨ ਤੇ ਦੱਸਿਆ ਮੈਂ ਤਾਂ ਤੁਹਾਨੂੰ ਉਹੀ ਦੱਸ ਰਹੀਆਂ ਵੀ ਹੀ ਗੇਵ ਰੈਫਰੈਂਸ ਟੂ 댓 ਕੇਸ ਵੀ ਜੇ ਤੂੰ ਸਾਨੂੰ ਨਹੀਂ ਪੈਸੇ ਦਿੰਦੇ ਤਾਂ ਤੇਰਾ ਉਹੀ ਹਾਲ ਕਰਾਂਗੇ ਸਰੋਤੀ ਜੀ ਆਈ ਡੋਨਟ ਵਾਂਟ ਟੂ ਰਿਵੀਲ ਬਟ ਕਿਉਂਕਿ ਔਨ ਦਾ ਰਿਕਵੈਸਟ ਆਫ ਦਾ ਵਿਕਟਮ ਇਹਨਾਂ ਨੇ ਕਹਿੰਦਾ ਕਿ ਅਸੀਂ ਸੁਪਰਵੀਜ਼ਨ ਤੋਂ ਹੋ ਸਕਦਾ ਉਸ ਦਾ ਬਦਲਾ ਲੈ ਲਈ ਇਸ ਤਰ੍ਹਾਂ ਕਰੇ ਜਾਏ ਹਲੇ ਕੰਮ ਕਰ ਰਹੇ ਹਾਂ ਦੇਖੋ ਜੀ ਜੋ ਸਾਨੂੰ ਮਦਈ ਨੇ ਦੱਸਿਆ ਹੈ ਕੋਈ ਲੜਾਈ ਝਗੜੇ ਦੇ ਨੋਟ ਤੇ ਨਹੀਂ ਹਟਾਇਆ ਗਿਆ ਸੀ ਬਟ ਲੋਕੀ ਰੰਜਿਸ਼ ਰੱਖਦੇ ਉਹਨੂੰ ਪਤਾ ਸੀ ਵੀ ਉਹ ਕਿੰਨਾ ਕਿੰਨਾ ਉਹਦੇ ਕੋਲ ਪੈਸਾ ਹੈ ਐਸੈਟ ਸੋ ਇਹ ਸਾਨੂੰ ਹੁਣ ਦਾ ਪਤਾ ਲੱਗਿਆ ਤੁਸੀਂ ਆਪਣੀ ਦਾ ਜ਼ਿਕਰ ਕਰ ਰਹੇ ਹੋ ਜੀ ਕੀ ਜਿਹੜਾ ਹੈਗਾ ਕਿਉਂਕਿ ਜਿਸ ਦਾ ਕ੍ਰਿਮੀਨਲ ਰਿਕਾਰਡ ਹੈ ਇਹਦੇ ਬੰਦੇ ਨੂੰ ਰਿਕਵਰੀ ਵਾਸਤੇ ਰੱਖਿਆ ਕਿ ਖਾਨਾਦ ਦਾ ਕੰਮ ਸੀ ਇਹਨਾਂ ਦਾ ਇਹ ਮੈਰੇ ਵੀ ਨਹੀਂ ਕਰ ਸਕਦੀ ਜੀ ਡੈਫੀਨਟਲੀ ਇਜ਼ ਅ ਬਿਜ਼ਨਸਮੈਨ ਬਟ ਪਾਰਟਿਕੂਲਰਲੀ ਅਸੀਂ ਸਿਕਿਉਰਿਟੀ ਰੀਜ਼ਨਸ ਕਰਕੇ ਮੈਰੇ ਵੀ ਨਹੀਂ ਕਰਨਾ ਚਾਹੁੰਦੀ ਕਾਲ ਕੀਤੀ ਉਹਦੇ ਦੇ ਕਾਲ ਕੀਤੀ ਉਹਦੋਂ ਤੇ ਕਿੰਨਾ ਦਾ ਟਾਈਮ ਦਾ ਫਰਕ ਹੈ ਕਾਲ ਲੈਣਾ ਨੇ ਕੀਤੀ ਹੈ ਜੀ 16 ਤਰੀਕ ਨੂੰ ਔਰ ਅੱਜ 19 ਹੋ ਗਈ ਤੇ ਅੱਜ ਦੋ ਦਿਨਾਂ ਦਾ ਫਰਕ ਹੈ ਮੈਮ ਕਿਹੜੇ ਮੌਕੇ ਪੜੇ ਆ ਤੁਹਾਨੂੰ ਤਾਂ ਕਾਲ ਨਹੀਂ ਕਰਦੇ ਹੁੰਦੇ ਕਾਲ ਲੈਣਾ ਦਾ ਹੁੰਦਾ ਹੈ ਤਾਂ ਉਨਾ ਦਾ ਇੱਕ ਜੋ ਮੈਨੂੰ ਪਤਾ ਲੱਗਿਆ ਬਠਿੰਡਾ ਨੂੰ ਬਿਲੋਂਗ ਕਰਦਾ ਸੀ ਜਿਹੜਾ ਫਰੀਦਕੋਟ ਜੇਲ੍ਹ ਦਾ ਹੈਗਾ ਬਟ ਹਲੇ ਮੈਂ ਇਹ ਤੋਂ ਲਿੰਕ ਕਰਨ ਲਈ ਮੇਰੇ ਕੋਲ ਕੋਈ ਪੁਖਤਾ ਸਬੂਤ ਨਹੀਂ ਹੈ